ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਯੋਜਨਾ ਤਹਿਤ ਪਿੰਡ ਰੁੜਕਾ ਕਲਾਂ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਯੋਜਨਾ ਦਾ ਲੋਕ ਵੱਡੇ ਪੱਧਰ ਤੇ ਲਾਭ ਲੈ ਰਹੇ ਹਨ। ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਇਸ ਉਪਰਾਲੇ ਨਾਲ ਲੋਕਾਂ ਦੀ ਦਫ਼ਤਰਾਂ 'ਚ ਹੋਣ ਵਾਲੀ ਸਮੇਂ ਦੀ ਬਰਬਾਦੀ ਬਚੀ ਹੈ ਅਤੇ ਲੋਕਾਂ ਨੂੰ ਆਪਣੇ ਘਰ ਨੇੜੇ ਹੀ ਸਾਰੀਆਂ ਸਹੂਲਤਾਂ ਪ੍ਰਦਾਨ ਹੋ ਰਹੀਆਂ ਹਨ। ਇਸ ਮੌਕੇ ਆਪ ਆਗੂ ਪਵਿੱਤਰ ਸਿੰਘ, ਕੁਲਵੀਰ ਸਿੰਘ, ਸਰਪੰਚ ਕੁਲਵਿੰਦਰ ਕੌਰ, ਮੇਲਾ ਸਿੰਘ, ਸੋਢੀ ਰਾਮ, ਬਲਾਕ ਪ੍ਰਧਾਨ ਤੋਂ ਇਲਾਵਾ ਸਬੰਧਤ ਮਹਿਕਮੇ ਦੇ ਅਧਿਕਾਰੀ ਵੀ ਹਾਜ਼ਰ ਸਨ।
ਆਪ ਦੇ ਦੁਆਰ, ਸ਼੍ਰੀ ਭਗਵੰਤ ਮਾਨ ਜੀ, ਸੀਐਮ ਆਫ ਪੰਜਾਬ, ਤੇ ਸ਼੍ਰੀ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਇਹ ਮਤਲਬ ਸੰਕਲਪ ਕੀਤਾ ਸੀ, ਇੱਕ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨੇ, ਖੁਸ਼ਹਾਲ ਪੰਜਾਬ ਬਣਾਵਾਂਗੇ। ਉਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਲੱਗ ਰਹੇ ਨੇ, ਲੋਕਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲ 'ਚ ਆ ਰਹੀਆਂ ਸੀ, ਪਟਵਾਰਖਾਨੇ ਹੋ ਗਏ, ਸੁਵਿਧਾ ਕੇਂਦਰ ਹੋ ਗਏ, ਬਿਜਲੀ ਘਰ ਹੋ ਗਏ, ਉਹ ਸਾਰੇ ਸਰਕਾਰੀ ਮਹਿਕਮੇ ਆਪਦੇ ਘਰ, ਆਪਦੇ ਕੋਲ, ਆਪਦੇ ਪਿੰਡ, ਤੁਹਾਡੇ ਨਗਰ ਦੇ ਵਿੱਚ ਪਹੁੰਚੇ ਹੋਏ ਨੇ। ਅੱਜ ਇਹ ਸਾਰੇ ਅਧਿਕਾਰੀ ਸਾਡੇ ਪਿੰਡ ਰੁੜਕਾ ਕਲਾਂ ਦੇ ਵਿੱਚ ਤੇ ਲੋਕਾਂ ਦੀਆਂ ਪ੍ਰੋਬਲਮਾਂ ਸੁਣਨ ਵਾਸਤੇ ਇੱਥੇ ਆ ਰਹੇ ਨੇ ਤੇ ਲੋਕੀ ਆਪਣੀਆਂ ਪ੍ਰੋਬਲਮਾਂ ਲੈ ਕੇ ਆਉਂਦੇ ਨੇ, ਉਹਨਾਂ ਦੇ ਨਿਪਟਾਰੇ ਮੌਕੇ ਤੇ ਹੋ ਰਹੇ ਨੇ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਿੰਡ ਰੁੜਕਾ ਕਲਾਂ ਦੇ ਵਿੱਚ ਕੈਂਪ ਲਗਾਇਆ ਗਿਆ ਸਰਕਾਰ ਦੁਆਰਾ ਤੇ ਇੱਥੇ ਸਾਰੇ ਹੀ ਸਰਕਾਰੀ ਅਧਿਕਾਰੀ ਜਿਵੇਂ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ ਤੇ ਵਾਟਰ ਸੈਨੀਟੇਸ਼ਨ ਤੋਂ ਤੇ ਹੋਰ ਵੀ ਮਤਲਬ ਵੱਖ-ਵੱਖ ਵਿਭਾਗਾਂ ਤੋਂ ਅਧਿਕਾਰੀ ਆਏ ਹੋਏ ਆ ਤੇ ਮੁੱਖ ਤੌਰ ਤੇ ਆਪਣੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਆਏ ਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਕਈ ਵਾਰ ਹੋ ਜਾਂਦਾ ਕਿ ਸਾਡੀ ਜਨਤਾ ਨੂੰ ਪਤਾ ਨਹੀਂ ਲੱਗਦਾ ਤੇ ਉਹ ਆਫਿਸਾਂ ਦੇ ਵਿੱਚ ਕਈ ਵਾਰ ਖੱਜਲ ਖੁਆਰ ਹੁੰਦੇ ਰਹਿੰਦੇ ਆ ਤੇ ਅੱਜ ਸਾਰੇ ਅਧਿਕਾਰੀ ਆਏ ਹੋਏ ਆ ਪਿੰਡ ਵਿੱਚ ਤੇ ਜਿੰਨੇ ਵੀ ਕਿਸੇ ਨੂੰ ਕੋਈ ਪੈਨਸ਼ਨ ਦੀ ਸਮੱਸਿਆ, ਪੈਨਸ਼ਨਾਂ ਲੱਗੀਆਂ ਜਾਂ ਜਾਤੀ ਦੇ ਸਰਟੀਫਿਕੇਟ ਜਾਂ ਕੋਈ ਪੈਨਸ਼ਨਾਂ ਦੀਆਂ ਜਿਨ੍ਹਾਂ ਦੀਆਂ ਨਹੀਂ ਲੱਗੀਆਂ ਸੀਗੀਆਂ ਤੇ ਅੱਜ ਸਾਰੇ ਹੀ ਕੰਮ ਇੱਥੇ ਹੋ ਰਹੇ ਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅਸੀਂ ਜਾਤੀ ਦਾ ਬਣਾਇਆ ਜੀ ਆਪਣਾ ਸਰਟੀਫਿਕੇਟ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿਹੜਾ ਪਿੰਡ ਦੇ ਵਿੱਚ ਆ ਕੇ ਜਿਹੜਾ ਸਾਡੇ ਕੰਮ ਮਸਲੇ ਹੱਲ ਕਰਦੇ ਹਨ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਚਿਰ ਚ ਮਿਲ ਗਿਆ ਸੀ ਸਰਟੀਫਿਕੇਟ?
ਸਾਨੂੰ ਅੱਧੇ ਘੰਟੇ ਦੇ ਵਿੱਚ ਮਿਲ ਗਿਆ।
ਸ਼ੁਕਰੀਆ।
ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਰੁੜਕਾ ਕਲਾਂ, ਜਿੱਥੇ ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜਿਹੜਾ ਹੈਗਾ ਕੈਂਪ ਲੱਗਾ ਆ। ਇਸ ਕੈਂਪ ਦੇ ਵਿੱਚ ਤੁਸੀਂ ਦੇਖਿਆ ਆ, ਇਹ ਸਵੇਰ ਤੋਂ ਲੋਕ ਜਿਹੜੇ ਹੈਗੇ ਆ ਬਹੁਤ ਹੀ ਉਤਸੁਕਤਾ ਵਿਖਾ ਰਹੇ ਆ। ਜਿਹੜੀਆਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹ 44 ਜਿਹੜੀਆਂ ਸਕੀਮਾਂ ਸੀਆਂ ਜਿਹਦੇ ਤਹਿਤ ਲੋਕਾਂ ਨੂੰ ਇਹ ਸੁਵਿਧਾ ਦੇਣੀ ਸੀ, ਉਸ ਤੋਂ ਵੀ ਪਰੇ ਹਟ ਕੇ ਜਿਹੜੇ ਹੋਰ ਵੀ ਕੰਮ ਆ ਉਹ ਅੱਜ ਇੱਥੇ ਨਿਪਟਾਏ ਜਾ ਰਹੇ ਆ। ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਹਰ ਕੈਂਪ ਦੇ ਵਿੱਚ ਜਾ ਕੇ ਜਿਹੜੇ ਵੀ ਸਾਡੀ ਗਰੀਬ ਜਨਤਾ ਆ ਜਾਂ ਮੀਡੀਓਕਰ ਜਨਤਾ ਆ ਜਾਂ ਜਿਹਨੂੰ ਵੀ ਕੋਈ ਜ਼ਰੂਰਤ ਹੈਗੀ ਆ, ਇਹਨਾਂ ਕੈਂਪਾਂ ਦੇ ਵਿੱਚ ਉਸੇ ਹੀ ਅਨੁਸਾਰ ਉਸੇ ਹੀ ਸਮੇਂ ਤੇ ਜਿਹੜੀ ਹੈਗੀ ਆ ਉਹ ਪੂਰੀ ਕੀਤੀ ਜਾਂਦੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆ ਬਲਵੀਰ ਕੌਰ, ਡਾਟਰ ਆਫ ਭਗਤ ਰਾਮ ਆ, ਇਹਨਾਂ ਨੇ ਅੱਜ ਇੱਥੇ ਆਣ ਕੇ ਇੱਕ ਆਨਲਾਈਨ ਅਪਲਾਈ ਕੀਤਾ ਆ ਕਾਸਟ ਸਰਟੀਫਿਕੇਟ, ਠੀਕ ਆ ਕਿ ਨਹੀਂ? ਕਿ ਮਾਤਾ ਜੀ ਖੜੇ ਨੇ ਹੈਗੇ ਆ, ਇਹਨਾਂ ਨੂੰ 15-20 ਮਿੰਟ ਦੇ ਵਿੱਚ ਜਿਹੜਾ ਹੈਗਾ ਆ ਇਹ ਕਾਸਟ ਸਰਟੀਫਿਕੇਟ ਮਿਲ ਗਿਆ ਹੈਗਾ। ਇਹ ਸਰਟੀਫਿਕੇਟ ਜਿਹੜਾ ਹੈ, ਅਸੀਂ ਜਦੋਂ ਦਫ਼ਤਰਾਂ ਦੇ ਵਿੱਚ ਜਾਣਾ ਆ, ਅਸੀਂ ਪਟਵਾਰੀਆਂ ਦੇ ਮਗਰ ਫਿਰਨਾ ਆ, ਅਸੀਂ ਸਰਪੰਚਾਂ ਦੇ ਮਗਰ ਫਿਰਨਾ ਆ, ਫਿਰ ਦਫ਼ਤਰਾਂ ਦੇ ਵਿੱਚ ਜਿਹੜਾ ਹੈਗਾ ਬਾਬੂ ਲੋਕਾਂ ਨੂੰ ਫਿਰਨਾ, ਹਫਤਾ ਹਫਤਾ 10-10 ਦਿਨ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਆ, ਲੋਕਾਂ ਦਾ ਕੰਮ ਛੁੱਟਦਾ ਆ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ, ਜਿਹੜੀ ਕਿ ਇਲੈਕਸ਼ਨ ਚੋਣਾਂ ਦੇ ਵਿੱਚ ਅਸੀਂ ਕਿਹਾ ਸੀ ਕਿ ਜਦੋਂ ਸਰਕਾਰ ਬਣੀ ਤਾਂ ਤੁਹਾਡੀਆਂ ਬਰੂਹਾਂ ਤੇ, ਤੁਹਾਡੇ ਦਰਵਾਜ਼ਿਆਂ ਤੇ ਅਸੀਂ ਦਸਤਕ ਦੇ ਕੇ ਤੁਹਾਡੇ ਜਿਹੜੇ ਕੰਮ ਆਪ ਕਰਾਵਾਂਗੇ, ਉਸੇ ਹੀ ਕੜੀ ਤਹਿਤ ਜਿਹੜਾ ਹੈਗਾ ਆ ਇਹਨਾਂ ਦਾ ਸਰਟੀਫਿਕੇਟ ਜਿਹੜਾ ਹੈਗਾ ਬਣਿਆ ਹੈਗਾ। ਇੱਦਾਂ ਦੀ ਅਨੇਕਾਂ ਸੈਂਕੜੇ ਜਨਤਾ ਤੁਸੀਂ ਦੇਖਦੇ ਆ, ਸਾਰੇ ਜਿਹੜੇ ਹੈਗੇ ਉਹ ਕੰਮ ਕਰਵਾ ਕੇ ਜਾ ਰਹੇ ਆ। ਸਾਡੇ ਇਸ ਬਲਾਕ ਦੇ ਪ੍ਰਧਾਨ ਜਿਹੜੇ ਹੈਗੇ ਆ ਸੋਢੀ ਰਾਮ ਜੀ, ਇੱਥੋਂ ਦੇ ਸਾਡੇ ਜਿਹੜੇ ਹੈਗੇ ਆ ਰੁੜਕੇ ਦੇ ਜਿਹੜੇ ਹੈਗੇ ਆ ਟਰਾਂਸਪੋਰਟ ਬੈਂਕ ਦੇ ਜ਼ਿਲ੍ਹਾ ਜਲੰਧਰ ਦੇ ਸਕੱਤਰ ਪ੍ਰਿਤਪਾਲ ਜੀ, ਕੁਲਵੀਰ ਜੀ, ਸਾਡੇ ਬਹੁਤ ਹੀ ਸਤਿਕਾਰਤ ਮੇਲਾ ਸਿੰਘ ਜੀ ਜਿਹੜੇ ਹਨ ਸਰਕਟ ਆਗੂ ਆ, ਸਾਰੇ ਹੀ ਦਰਜਾ ਬਦਰਜਾ ਲੀਡਰ ਸਾਹਿਬਾਨ ਜਿਹੜੇ ਹੈਗੇ ਆ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਆ। ਔਰ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਇੱਥੇ ਨਾਇਬ ਤਹਿਸੀਲਦਾਰ ਆ, ਬੀਡੀਪੀਓ ਮੈਡਮ ਆ, ਪੂਰਾ ਸਮੁੱਚਾ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੋਇਆ ਆ ਇਹਨਾਂ ਲੋਕਾਂ ਦੀ ਸੇਵਾ ਕਰਨ ਦੇ ਲਈ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਆ ਕਿ ਆਓ, ਘਰਾਂ ਚੋਂ ਨਿਕਲ ਕੇ ਆਪਣੇ ਜਿਹੜੇ ਕੰਮ ਆ ਜਿਹੜੇ ਤੁਹਾਡੇ, ਉਹ ਆਣ ਕੇ ਇਹਨਾਂ ਕੈਂਪਾਂ ਦੇ ਵਿੱਚ ਕਰਾਓ ਤੇ ਖੱਜਲ ਖੁਆਰੀ ਤੋਂ ਜਿਹੜਾ ਹੈਗਾ ਬਚੋ। ਧੰਨਵਾਦ।
ਇਹ ਜਿਹੜੇ ਕੈਂਪ ਹੈ ਬਲਾਕ ਵਿੱਚ ਹਰੇਕ ਪਿੰਡਾਂ ਵਿੱਚ ਲੱਗਣਗੇ ਜੀ?
ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਕੈਂਪ ਲੱਗੇਗਾ। ਅਸੀਂ ਇਸ ਲਈ ਵਚਨਬੱਧ ਹਾਂ। ਪੂਰੀ ਜਿਹੜੀ ਹੈਗੀ ਆ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਹੈਗਾ ਸਾਡੇ ਕੋਲ ਏਜੰਡਾ ਆ ਗਿਆ ਆ, ਉਹਦੀ ਸ਼ੀਟ ਆ ਗਈ ਆ। ਉਸੇ ਹੀ ਕੜੀ ਤਹਿਤ ਜਿਹੜੇ ਹੈਗੇ ਆ 5-5, 6-6 ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਕੈਂਪ ਅੱਜ ਜਿਹੜੇ ਹੈਗੇ ਆ 6 ਕੈਂਪ ਜਿਹੜੇ ਹੈਗੇ ਆ ਉਹ ਲੱਗ ਰਹੇ ਨੇ। ਅੱਜ ਰੁੜਕੇ ਵੀ ਆ, ਫਿਲੌਰ ਦੇ ਵਿੱਚ ਦੋ ਕੈਂਪ ਹੈਗੇ ਆ, ਇੱਕ ਜਿਹੜਾ ਹੈਗਾ ਕੋਟ ਗਰੇਵਾਲ ਲੱਗ ਰਿਹਾ ਹੈਗਾ ਤੇ ਇੱਕ ਜਿਹੜਾ ਕਾਲੇ ਪਿੰਡ ਦੇ ਵਿੱਚ ਲੱਗ ਰਿਹਾ ਆ, ਦੂਸਰਾ ਜਿਹੜਾ ਹੈਗਾ ਆ ਮੀਓਵਾਲ ਤੇ ਭੈਣੀ ਦੇ ਵਿੱਚ ਲੱਗ ਰਿਹਾ। ਸੋ ਇਹ ਸਾਰੇ ਕੈਂਪਾਂ ਦੇ ਵਿੱਚ ਜਿਹੜਾ ਹੈਗਾ ਹਲਕੇ ਦੇ ਵਿੱਚ ਕੈਂਪ ਲੱਗ ਰਿਹਾ, ਲੋਕ ਇਸੇ ਤਰ੍ਹਾਂ ਹੀ ਉਤਸ਼ਾਹ ਵਿਖਾ ਰਹੇ ਆ, ਆਪੋ ਆਪਣੇ ਜਿਹੜੇ ਹੈਗੇ ਆ ਕੰਮ ਕਰਵਾ ਰਹੇ ਆ। ਸੋ ਮੈਂ ਜਨਤਾ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਤਸ਼ਾਹ ਕਰੋ ਔਰ ਆਪਣੇ ਲੀਡਰ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਆ ਕਿ ਇਹਨਾਂ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਉਹਨਾਂ ਲੋਕਾਂ ਦਾ ਸਾਥ ਦਿਓ। ਆਪਾਂ ਲੋਕਾਂ ਦੇ ਲਈ ਆ, ਆਪਾਂ ਲੋਕਾਂ ਲਈ ਵਚਨਬੱਧ ਆ ਤੇ ਲੋਕਾਂ ਦੀ ਮਦਦ ਕਰਨ ਦੇ ਲਈ ਵਚਨਬੱਧ ਆ ਔਰ ਲੋਕਾਂ ਨੂੰ ਹਰ ਸਹੂਲਤ ਪਹੁੰਚਾਉਣ ਲਈ ਜਿਹੜਾ ਪਾਬੰਦ ਹੈ। ਧੰਨਵਾਦ।